ਦੋ ਪਲੇਨ ਹੋਰ ਆ ਰਹੇ ਨੇ, ਸੀਐਮ ਸਾਹਿਬ ਸਵਾਲ ਉਠਾ ਰਹੇ ਨੇ।
ਭਗਵੰਤ ਮਾਨ ਸਾਹਿਬ, ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਪੰਜਾਬ ਦੇ ਭੋਲੇ ਭਾਲੇ ਬੱਚੇ ਕਿਸ ਤਰ੍ਹਾਂ ਬਾਹਰ ਗਏ, ਕਿਉਂ ਗਏ, ਕਿਹਨਾਂ ਦੇ ਹੱਥ ਚੜ੍ਹ ਕੇ ਗਏ, ਕਿਸ ਤਰ੍ਹਾਂ ਗਏ, ਕਿਹੜੇ ਦਲਾਲ ਨੇ ਜਿਨ੍ਹਾਂ ਨੇ ਇਹਨਾਂ ਦਾ ਜੀਵਨ ਖਰਾਬ ਕਰ ਦਿੱਤਾ, ਘਰ ਵਿਕਵਾਤੇ, ਜ਼ਮੀਨਾਂ ਵਿਕਵਾਤੀਆਂ। ਉਹਨਾਂ ਦਰਿੰਦਿਆਂ ਨੂੰ ਫੜਨ ਦੀ ਬਜਾਏ, ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਦਾ ਜੀਵਨ ਖਰਾਬ ਕਰਤਾ, ਆਪ ਦਾ ਪਾਰਟੀ ਦੇ ਨੇਤਾ ਰਾਜਨੀਤਿਕ ਰੋਟੀਆਂ ਸੇਕ ਰਹੇ। ਆਪ ਦਾ ਪਾਰਟੀ ਪੰਜਾਬ 'ਚ ਰੋਜ਼ਗਾਰ ਦੇਣ ਦੀ ਬਜਾਏ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਅਸਫਲਤਾ ਦੇ ਪਾਈ ਹੈ। ਰੰਗਦਾਰੀ ਨਵਾਂ ਉਦਯੋਗ ਬਣ ਕੇ ਸਾਹਮਣੇ ਆਇਆ ਔਰ ਪੰਜਾਬ ਦੇ ਅੰਦਰ ਕਿਸਾਨੀ, ਉਦਯੋਗ, ਵਪਾਰ, ਸਰਵਿਸ ਸੈਕਟਰ ਲਗਾਤਾਰ ਘਾਟੇ 'ਚ ਜਾ ਰਹੇ ਨੇ ਔਰ ਲਗਾਤਾਰ ਬੈਕ ਗੇਅਰ ਲੱਗਾ ਹੋਇਆ। ਪਿਛਲੇ ਤਿੰਨਾਂ ਸਾਲਾਂ ਤੋਂ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਹੈ, ਫਰਜ਼ੀ ਟਰੈਵਲ ਏਜੰਟਾਂ ਦਾ ਮੱਕੜ ਜਾਲ ਰੋਕ ਪਾਏ, ਸ਼ੜਯੰਤਰ ਰੋਕ ਪਾਏ? ਅਸਫਲ। ਪੰਜਾਬ ਦੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ ਔਰ ਭਗਵੰਤ ਮਾਨ ਸਾਹਿਬ ਦਿੱਲੀ ਦੇ ਕੇਜਰੀਵਾਲ ਸਾਹਿਬ ਦੇ ਦਫ਼ਤਰ 'ਚ ਹਾਜ਼ਰੀਆਂ ਲਗਾਉਣ 'ਚ ਵਿਅਸਤ ਨੇ। ਜੇ ਕਿੰਨਾ ਜਿੰਨਾ ਸਮਾਂ ਤੁਸੀਂ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਲਗਾਇਆ ਕਰਿਆ, ਬਹਿ ਕੇ ਪੰਜਾਬ ਦੇ ਇਸ ਮੱਕੜ ਜਾਲ ਨੂੰ ਤੋੜਨ ਵਾਸਤੇ ਲਾ ਦਿੰਦੇ ਤੇ ਪੰਜਾਬ ਦੇ ਬੱਚਿਆਂ ਦਾ ਇਹ ਹਾਲ ਨਾ ਹੁੰਦਾ। ਅੱਜ ਵੀ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਦੇ ਕੋਲ ਕੋਈ ਯੁਵਕਾਂ ਵਾਸਤੇ ਠੋਸ ਨੀਤੀ ਨਹੀਂ ਹੈ, ਯੋਜਨਾ ਨਹੀਂ ਹੈ। ਹਰ ਫਰੰਟ ਤੇ ਫੇਲ ਇਹ ਸਰਕਾਰ ਯੁਵਕਾਂ ਨੂੰ ਵੀ ਸੰਰਕਸ਼ਣ ਔਰ ਪਿਆਰ ਦੇਣ 'ਚ, ਸਹੀ ਨੀਤੀ ਦੇਣ 'ਚ ਅਸਫਲ ਰਹੀ।
ਇਹਦੇ ਨਾਲ ਜਿਸ ਤਰੀਕੇ ਨਾਲ ਕਿਸਾਨਾਂ ਨਾਲ ਬੈਠਕ ਹੋਈ ਹੈ, ਕੀ ਲੱਗਦਾ ਹੁਣ ਪੋਜ਼ਿਟਿਵ ਵਿੱਚ ਜਾ ਰਹੀਆਂ ਚੀਜ਼ਾਂ?
ਮੈਂ ਸਮਝਦਾ ਇਹ ਬੈਠਕ ਸੌਹਾਰਦਪੂਰਨ ਔਰ ਸੁਖਦ ਮਾਹੌਲ 'ਚ ਖਤਮ ਹੋਈ ਹੈ, ਇਹ ਸਵਾਗਤਯੋਗ ਹੈ। ਪੀਐਮ ਮੋਦੀ ਜੀ ਲਗਾਤਾਰ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਕਿਸਾਨਾਂ ਦੇ ਹਿੱਤ 'ਚ ਕੰਮ ਕਰ ਰਹੇ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦਾ ਅਕਸ਼ਰ ਅਕਸ਼ਰ ਲਾਗੂ ਕੀਤਾ ਗਿਆ। ਕ੍ਰਿਸ਼ੀ ਮੰਤਰਾਲੇ ਦਾ ਬਜਟ ਵੀਹ ਹਜ਼ਾਰ ਕਰੋੜ ਤੋਂ ਵਧਾ ਕੇ ਡੇਢ ਲੱਖ ਕਰੋੜ ਕਰ ਦਿੱਤਾ ਗਿਆ। ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ 'ਚ ਦਸ ਕਰੋੜ ਕਿਸਾਨ ਜੁੜੇ ਨੇ। ਪ੍ਰਧਾਨ ਮੰਤਰੀ ਬੀਮਾ ਯੋਜਨਾ, ਐਗਰੀਕਲਚਰ ਇਨਫਰਾਸਟ੍ਰਕਚਰ ਵਾਸਤੇ ਇੱਕ ਲੱਖ ਕਰੋੜ, ਫਸਲਾਂ ਦੇ ਦਾਮਾਂ ਨੂੰ ਆਟੋਮੋਟਿਵ ਮੋਡ ਤੇ ਚਲਾਉਣਾ, ਅੰਨਦਾਤਾ ਦਾ ਸਨਮਾਨ ਔਰ ਉਹਦੇ ਵਿਚਾਰਾਂ ਨੂੰ ਟੇਬਲ ਤੇ ਬੈਠ ਕੇ ਡਿਸਕਸ ਕਰਨਾ, ਇਹ ਸਾਡੀ ਸਰਕਾਰ ਦੀ ਵਚਨਬੱਧਤਾ ਹੈ। ਔਰ ਮੈਨੂੰ ਪੂਰਾ ਯਕੀਨ ਹੈ ਅਸੀਂ ਸਭ ਲੋਕ ਰਾਜਨੀਤੀ ਤੋਂ ਉੱਠੇ ਉੱਪਰ ਉੱਠ ਕੇ ਇਹਨਾਂ ਮਸਲਿਆਂ ਦਾ ਹੱਲ ਕੱਢਾਂਗੇ ਔਰ ਨਿਸ਼ਚਿਤ ਰੂਪ 'ਚ ਅੰਨਦਾਤਾ ਔਰ ਸਰਕਾਰ ਦੀ ਬੈਠਕਾਂ ਸਫਲ ਸਫਲ ਹੋਣ, ਮੇਰੀ ਸ਼ੁਭਕਾਮਨਾ ਹੈ।